ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਾਰੇ ਜਸ ਗਾਇਓ ਸੰਤ ਜਨਾ ਮਿਲ ਹਾਰੇ ਜਸ ਗਾਇਓ ਸੰਤ ਜਨਾ ਮਿਲ ਹੋਤ ਜਨਮ ਕੇ ਦੁਖ ਗਵਾਇਓ ਕੋਟ ਜਨਮ ਕੇ ਦੁਖ ਗਵਾਇਓ ਜੋ ਚਾਹ ਹਕ ਕੋਈ ਮਨ ਪਾਇਓ ਜੋ ਚਾਹ ਹਕ ਕੋਈ ਮਨ ਪਾਇਓ ਸਾਰੇ ਸੁਖ ਹਰਿ ਨਾਮ ਵਡਾਈ ਸਾਰੇ ਲੋਕ ਹਰਿ ਨਾਮ ਵਡਾਈ ਗੁਰ ਪ੍ਰਸਾਦ ਨਾਨਕ ਮਤ ਪਾਈ ਗੁਰ ਪ੍ਰਸਾਦ ਨਾਨਕ ਮਤੇ ਪਾਏ ਹਰ ਜਸ ਗਾਓ ਸੰਤ ਜਨਾਂ ਮਿਲ ਹਰ ਜਸ ਗਾਓ ਸੰਤ ਜਨਾਂ ਮਿਲਾਰੇ ਜਸ ਗਾਓ ਸੰਤ ਜਨਾਂ ਮਿਲ ਹਰ ਜਸ ਗਾਓ ਸੰਤ ਜਨਾਂ Shri Waahi Guru Ek Omkar Satgur Parsada ਤਨ ਸ੍ਰੀ ਮਹਲਾ 5 ਜਿ ਆ ਕੋ ਹਰ ਰੰਗ ਲਾਗੋ ਇਸ ਜੁਗ ਮਹਿ ਸੋ ਕਹੀ ਅਤ ਹੈ ਸੂਰਾ ਆਤਮ ਜਨ ਸਗਲ ਵਸ ਤਾਕ ਜਾ ਕਾ ਸਤਗੁਰ ਪੂਰਾ ਜਾ ਕਾ ਹਰ ਰੰਗ ਲਾਗੋ ਇਸ ਜੁਗ ਮਹਿ ਸੋ ਕਹੀ ਅਤਹ ਸੂਰਾ ਆਤਮ ਜਨ ਸਗਲ ਵਸ ਤਾ ਕਾ கா சத்பராாய ஆமரங்க சரி பாவன நாமன சஜச மாவன சங்க ਨਾਨਕ ਦੇ ਚਰਨ ਵਸਾ ਮੇ ਰਹੀ ਆਰੈ ਸੰਗੁ ਪੁਨੀਤਾ ਦੇਹੀ ਜਨ ਕੇ ਧੂਰ ਦੇਹੋ ਕਿਰਪਾ ਨਿਦ ਨਾਨਕ ਕੈ ਸੁਖ ਏ ਜਨ ਕੇ ਚਰਨ ਵਸਾ ਮੇ ਰਹੀ ਆਰੈ ਸੰਗੋ ਕੁਨੀਤਾ ਦੇਹੀ ਜਨ ਕੀ ਥੋਰ ਦਿਓ ਕਿਰਪਾ ਨਿਦ ਨਾਨਕ ਕਾ ਸੁਖ ਏਹ